ਟੀਕਾ ਲਾ ਕੇ ਚੋਊਗਾ ਹੁਣ ਉਹਨੂੰ। ਇਹ ਔ ਲਾਤਾ ਟੀਕਾ। ਹੁਣ ਇਹਨੂੰ ਅੱਜ ਕਾਟੂ ਮਾਲ ਚ ਆਇਆ। ਆਹ ਟਰੱਕ ਨੇ ਕਿਹੜੇ ਤਿੰਨੇ, ਇਹ ਕਾਟੂ ਵਾਲਿਆਂ ਵਾਸਤੇ ਹੈ। ਤੇ ਆਹ ਦੇਖੋ ਕਿੰਨੇ ਲੀਟਰ ਦੁੱਧ ਆ ਮੱਝ ਥੱਲੇ। ਇਹ ਕਾਟੂ ਚ ਵੇਚੀ ਹੋਈ ਹੈ। ਤੇ ਇਹ ਥੱਲੇ ਆਹ ਦੇਖੋ, ਥਣ ਦਿਖਾਵਾਂ, 4-5 ਲੀਟਰ ਦੁੱਧ ਦੀ ਮਾਲਕ ਹੈ ਮੱਝ। ਤੇ ਤੁਹਾਨੂੰ ਹੋਰ ਦਿਖਾਉਣਾ ਇਹ ਜਿਹੀਆਂ ਟੌਪ ਦੇ ਨਗੀਨੇ। ਆਹ ਦੇਖ, ਵੀਡੀਓ ਤੋਂ ਰੋਕਦੇ ਵੀ ਐ ਬਣਾਉਣ ਤੋਂ। ਸਾਰੀਆਂ ਦੁੱਧ ਵਾਲੀਆਂ ਨੇ। ਆਹ ਮੱਝ ਵੀ ਦੁੱਧ ਵਾਲੀ ਹੈ। ਤੇ ਹੋਰ ਦਿਖਾਉਣਾ ਚੰਗਾ ਚੰਗਾ ਮਾਲ। ਲਓ ਜੀ। ਤੇ ਆਹ ਮੱਝ ਵੀ ਦੁੱਧ ਵਾਲੀ ਹੈ ਤੇ ਆਹ ਵੀ, ਸਾਰੀਆਂ ਦਿੱਲੀ ਨੂੰ ਤਿਆਰ ਹੈ। ਸਿੰਗ ਫਸਾਈ ਖੜੀ ਆ, ਮੈਂ ਕਿਹਾ ਕੱਢ ਦੇ ਓਏ, ਕਹਿੰਦਾ ਕੋਈ ਨਹੀਂ, ਖੜੀ ਰਹਿਣ ਦੇ। ਆਏ ਹਾਏ ਹਾਏ ਹਾਏ, ਲਹੂ ਲਹਾਨ ਹੋਈ ਪਈ ਆ, ਪਰ ਇਹਨਾਂ ਨੂੰ ਕੀ, ਇਹਨਾਂ ਤਾਂ ਖਾਣੀ ਹੋਈ ਆ ਜਾ ਕੇ। ਟੀਕਾ ਲਾ ਕੇ ਚੋਊਗਾ ਹੁਣ ਉਹਨੂੰ। ਇਹ ਔ ਲਾਤਾ ਟੀਕਾ। ਹੁਣ ਇਹਨੂੰ ਇਹ ਪਸ਼ਮ ਚ ਉੱਤੇ ਚੋਊਗਾ। ਇਹ ਕਾਟੂ ਮਾਲ ਦਾ ਹਾਲ ਹੈ। ਤੇ ਆਹ ਮੱਝ ਦਾ ਦੇਖ। ਉਹ ਬਾਈ, ਆਹ ਤਾਂ ਕੱਢ ਦੋ ਯਾਰ ਓਏ, ਬਾਹਲਾ ਪਾਪ ਹੈ। ਜਾਂਦੇ ਲੈ ਸਾਰੀਆਂ ਦੇ ਟੀਕੇ ਲਾ ਕੇ ਚੋਣਗੇ ਇਹ। ਹੁਣ ਇਹ ਪਸ਼ਮ ਜਾਣਗੀਆਂ ਤੇ ਬਾਅਦ ਚ ਚੋ ਲੈਣਗੇ। ਆਹ ਦੇਖ, ਆਹ ਮੱਝ ਹੇਠਾਂ ਦੁੱਧ ਹੈ। ਤੇ ਆਹ ਖੜੀਆਂ ਰੰਗ ਲਾਈਆਂ ਕਰਮਾਂ ਵਾਲੀਆਂ, ਸਾਰੀਆਂ ਨੂੰ ਇਹ ਇਸੇ ਲੋਟ ਹੀ ਚੋਂਦੇ ਨੇ। ਆਹ ਲੈ, ਕੀ ਤਥਾ ਝੋਟੀ ਚ, ਕਿੰਨੀ ਜ਼ਬਰਦਸਤ ਝੋਟੀ ਆ। ਤੇ ਆਹ ਲੈ, ਇਹਨਾਂ ਤੋਂ ਚੋਰੀਓਂ ਵੀਡੀਓ ਬਣਾਉਣੀ ਪੈਂਦੀ ਆ, ਨਹੀਂ ਤਾਂ ਚੂੰ ਚੂੰ ਮੈਂ ਮੈਂ ਹੁੰਦੀ ਆ। ਪਾਲਾ ਸਿੰਘ ਕੋਲੇ ਨਾ ਮੱਝਾਂ ਨੇ ਤਿੰਨ ਚਾਰ, ਇਹਨਾਂ ਤੋਂ ਕੱਲੀ ਕੱਲੀ ਦੀ ਡਿਟੇਲ ਪੁੱਛੂੰਗਾ ਵੀ ਇਹ ਕਿੰਨੇ ਕਿੰਨੇ ਦੁੱਧ ਦੀਆਂ ਮਾਲਕ ਨੇ ਤੇ ਕੀ ਕੀ ਰੇਟ 'ਚ ਨੇ। ਤੋਰੋਗੇ ਜੀ ਇਹ? ਲੈ ਬਾਈ ਤੋਰੋ ਇੱਕ ਵਾਰੀ। ਤੇ ਇਹਦਾ ਕਰਾਉਣ ਕੋਲੇ ਸੱਤ ਕੱਟੀਆਂ ਨੇਗੀਆਂ ਤੇ ਚੰਗੀਆਂ ਸ਼ਿੰਗਾਰੀਆਂ ਹੋਈਆਂ ਬਾਈ ਨੇ, ਤੇ ਸਾਰੀਆਂ ਇਹ ਘਰਾਂ ਚੋਂ ਲੈ ਆਉਂਦੇ ਨੇ ਤੇ ਫਿਰ ਬਸ ਐਂ ਵੇਚ ਦਿੰਦੇ ਆ। ਇਧਰੋਂ ਲੱਗ ਜਾ, ਕੱਲੀ ਕੱਲੀ ਦੀ ਡਿਟੇਲ ਦੱਸ ਦੇ।
ਆਹ ਕੱਟੀ ਕਿੰਨੇ ਚਿਰ ਦੀ ਆ ਇਹ? ਆਹ ਕਿਹੜੀ ਸਕਰੀਨ ਤੇ ਆ ਹੁਣ?
ਇਹ ਸਵਾ ਸਾਲ ਦੀ ਹੈ ਜੀ।
ਅੱਛਾ, ਸਵਾ ਸਾਲ ਦੀ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਪੈਸੇ ਦੀ ਆ ਹੁਣ ਇਹ?
ਇਹਦਾ ਮੁੱਲ 20,000 ਹੈ ਜੀ।
20,000।
ਹਾਂਜੀ।
ਠੀਕ ਹੈ।
ਇਹ ਪੰਜੇ ਕੱਟੀਆਂ ਦਾ 20-20,000 ਰੁਪਏ ਮੁੱਲ ਹੈ ਜੀ।
ਇਹ ਪੰਜੇ ਕੱਟੀਆਂ 20-20 ਹਜ਼ਾਰ ਦੀਆਂ ਨੇ।
ਹਾਂਜੀ
ਤੇ ਜੇ ਕੋਈ ਬੰਦਾ ਫੋਨ ਕਰਕੇ ਦੂਰੋਂ ਨੇੜਿਓਂ ਆਵੇ ਤਾਂ ਘਰੇ ਹੁੰਦੀਆਂ?
ਹਾਂਜੀ ਹਾਂ, ਘਰੇ ਹੁੰਦੇ ਆ ਵਾਧੂ ਕੱਟੀਆਂ ਜੀ।
ਤੇ ਇਹਨਾਂ ਨੂੰ ਕਾਟੂ ਵਾਲਿਆਂ 'ਚ ਤਾਂ ਨਹੀਂ ਦਿੰਦਾ?
ਨਾ ਜੀ, ਕਾਟੂਆਂ ਨੂੰ ਆਪਾਂ ਦੇਣੀ ਨਹੀਂ, ਕਾਟੂਆਂ ਦਾ ਆਪਾਂ ਬਚਾ ਜ਼ਰੂਰ ਲੈਂਦੇ ਆ ਜੀ।
ਧੰਨਵਾਦ ਭਰਾਵਾ ਤੇਰਾ। ਤੇ ਬਾਈ ਕਹਿੰਦਾ ਵੀ ਮੈਂ ਬਚਾ ਦਿੰਨਾ ਪਰ ਆਪ ਨਹੀਂ ਵੇਚਦਾ ਨਹੀਂ। ਇਹ ਨਹੀਂ ਹੈਗਾ ਵੀ ਹੁਣ ਇੱਥੇ ਗੱਲਾਂ ਜੀਆਂ ਕਰਕੇ ਵਗ ਜੇ ਤੇ ਮੁੜ ਕੇ ਕਾਟੂ ਵਾਲਿਆਂ ਨੂੰ ਫੜਾ ਜੇ।
ਹਾਂਜੀ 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 ਹਾਂਜੀ।
ਆਹੋ, ਕਿਹੜਾ ਸਾਥੋਂ ਡਰਦਾ ਬੰਦਾ ਐ ਕਹਿ ਦਿੰਦਾ ਵੀ ਵੀਡੀਓ ਪਾਉਣਗੇ, ਮੈਂ ਤਾਂ ਯਾਰ ਰੱਖਣ ਵਾਲੇ ਨੂੰ ਦਿਓ, ਮੁੜ ਕੇ ਕਾਟੂ 'ਚ ਫੜਾ ਜਾਂਦੇ ਆ। ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਹਰੀਗੜ੍ਹ ਹੈ ਜੀ।
ਕਿੱਥੇ ਰਹਿ ਗਿਆ? ਨਹਿਰ ਤੇ?
ਧਨੌਲਾ ਬਸ ਨਜ਼ਦੀਕ ਹੀ 7 ਕਿਲੋਮੀਟਰ ਹੈ ਜੀ।
ਨਹਿਰ ਤੇ ਇਹ।
ਨਹਿਰ ਵਾਲਾ ਹਰੀਗੜ੍ਹ।
ਅੱਛਾ, ਤੇ ਘਰਾਂ ਚੋਂ ਲੈ ਉਹਨਾਂ ਕੱਟੀਆਂ?
ਹਾਂਜੀ, ਇਹ ਡੈਰੀਆਂ ਫਾਰਮ ਚੋਂ ਜੀ।
ਡੇਅਰੀ ਫਾਰਮ ਚੋਂ ਲਿਆਉਣਾ, ਉਹ ਵੇਚ ਦਿੰਦੇ ਆ।
ਹਾਂਜੀ, ਡੈਰੀ ਫਾਰਮ ਚੋਂ। ਹਾਂਜੀ ਹਾਂਜੀ, ਇਕੱਠੀਆਂ ਫਿਰ ਵੇਚ ਦਿੰਦੇ ਆ ਜੀ।
ਹਾਂ,
ਇਹ ਇਕੱਠੀਆਂ ਇੱਕ ਆਈਆਂ ਇੱਕ ਘਰੋਂ ਜੀ।
ਅੱਛਾ। ਤੇ ਕੀ ਨਾਂ ਆਪਣਾ?
ਰਮਨ ਹੈ ਜੀ ਆਪਣਾ ਨਾਮ।
ਰਮਨ। ਤੇ ਮੋਬਾਈਲ ਨੰਬਰ?
88376 ਜੀ 68046।
ਇੱਕ ਵਾਰੀ ਫੇਰ ਬੋਲੋ।
88376 ਜੀ 68046।
ਹਾਂ, ਤੇ ਜੇ ਕੋਈ ਬੰਦਾ ਦੂਰੋਂ ਨੇੜੋਂ ਆਵੇ ਤਾਂ ਲਿਜਾ ਸਕਦਾ?
ਹਾਂਜੀ, ਲਿਜਾ ਸਕਦਾ, ਫੋਨ ਤੇ ਕੰਟੈਕਟ ਕਰ ਸਕਦਾ।
ਫੋਨ ਤੇ ਗੱਲ ਕਰ ਲੈ, ਹੁੰਦੀਆਂ ਪੰਜ ਚਾਰ ਘਰੇ, ਪਹੁੰਚ ਕਰ ਦਿਆਂਗੇ।
ਹਾਂਜੀ, ਆਪਾਂ ਪਹੁੰਚ ਕਰ ਦਾਂਗੇ। ਹਾਂਜੀ ਹਾਂਜੀ, ਦੋ ਕੱਟੀਆਂ ਉਧਰ ਛੋਟੀਆਂ ਨੇ ਜੀ।
ਲੈ ਜੀ, ਆਹ ਕੱਟੀਆਂ। ਅੱਛਾ,
ਹਾਂਜੀ, ਉਹਨਾਂ ਦਾ 15-15 ਹਜ਼ਾਰ ਮੁੱਲ ਹੈ।
ਤੇ ਵਿੱਚੋਂ ਕੋਈ ਛੋਟ ਛਾਟ ਹੈ?
ਹਾਂ, ਛੋਟ ਮਾਨਤਾਨ ਫੁੱਲ ਕਰਦੇ ਹਾਂ।
ਮਾਂ ਤਾਂ ਫੁੱਲ ਕਰ ਦਿਆਂਗੇ ਬਾਈ ਕਹਿੰਦਾ। ਇਹ ਆ ਲਓ ਜੀ। ਤੇ ਕਈ ਬੰਦੇ ਨਾ ਇਹ ਐਂ ਕਰਦੇ ਨੇ ਵੀ ਕੱਟੀਆਂ ਨੂੰ ਖਰੀਦ ਲੈਂਦੇ ਆ ਤੇ ਵੇਚ ਦਿੰਦੇ ਆ।
ਇਹ ਛੋਟ।
ਆਹ ਕੱਟੀਆਂ ਨੇ ਦੋ, ਇੱਕ ਆਹ ਤੇ ਇੱਕ ਆਹ, ਇਹ ਵੀ ਕਾਟੂ ਵਾਸਤੇ ਆ। ਹੋਰ ਦਿਖਾਉਣਾ ਅਫਸਰ ਝੋਟੀਆਂ ਬੜੀਆਂ ਸੁਨੱਖੀਆਂ ਆ। ਹਾਂ
ਪਿੰਡੋਂ ਲੈਤੀ ਆ, ਬਿਆਲੇ ਕੇ ਪੂਰੇ ਮਸ਼ਹੂਰ ਆ।
ਹਾਂ,
18-19 ਲੀਟਰ 20 ਲੀਟਰ ਆਮ ਹੀ ਦਿੰਦੀ ਆ। ਕਿਹੜਾ ਫਸਟ ਆਈ ਉਹਨਾਂ ਦੀ ਆ, ਚਾਰ ਚੂਰ ਵਾਲਾ ਪਾਉਂਦੇ ਆ।
ਅੱਛਾ
ਇੱਕ ਦੋ ਵਾਰੀ ਰਹੀ ਨਹੀਂ, ਮੱਥਾ ਨਹੀਂ ਮਾਰਿਆ ਉਹਨਾਂ ਨੇ।
ਅੱਛਾ, ਸੰਗਤ ਗਾਇਆ ਕੱਟੀ ਸ਼ੌਂਕ ਨਾਲ ਰੱਖੀ ਹੋਈ ਆ ਹਨਾ। ਅੱਛਾ ਅੱਛਾ, ਸੰਗਤ ਗਾ ਲੈਂਦੇ ਆ।
ਚਾਰ ਆ ਉਹਨਾਂ ਦੇ, ਸਾਰੀਆਂ ਧੂਨੀਆਂ ਹੀ ਆ।
ਤੇ ਕਿੰਨੇ ਦੀ ਵੇਚਦਾ ਹੁਣ ਤੂੰ?
ਮੰਨ ਲਾ ਦੇਖ ਲਈ,
ਫਿਰ ਵੀ
ਮੁੱਲ ਤਾਂ 70 ਕਰਦੇ ਆ।
70 ਤੇ ਦੇਣ ਲੈਣ ਦੀ ਗੱਲ।
ਬਾ ਤੂੰ ਦੇਖ ਲਈ।
ਅੱਛਾ, ਤੇ ਤੇਰਾ ਮੋਬਾਈਲ ਨੰਬਰ?
9434909783।
ਅੱਛਾ, ਆਹ ਦੇਖ ਬਾਈ ਯਾਰ, ਕੱਟ ਚ ਬੰਨੀ ਹੋਈ ਆ, ਅਫਸਰ ਝੋਟੀ ਆ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤੇ ਸੰਪਰਕ ਨੰਬਰ ਦੇਤਾ ਬਾਈ ਤੇ। ਉਧਰ ਹੋਰ ਦਿਖਾਉਣਾ ਗਾ ਕੱਟੀਆਂ ਸ਼ਿੰਗਾਰ ਕੇ ਆਏ ਲਿਆਏ ਨੇ ਪਤੰਦਰ ਜਿਵੇਂ। ਲੈ, ਇਹ ਤਾਂ ਯਾਰ ਪਾਲਣ ਵਾਲੀਆਂ ਨੂੰ ਵੇਚਦੇ ਤਾਂ ਚੰਗਾ। ਆਹ ਦੇਖੋ ਮੱਝ ਦਿਖਾਵਾਂ ਬਾਈ, ਝੋਟੀ ਦੀ ਮੱਝ।
ਮੈਨੂੰ ਪਤਾ ਤੂੰ ਰਿਕੀ ਦਾ ਗਾਹਕ ਹੈ, ਮੈਨੂੰ ਪਤਾ ਨਹੀਂ,
ਮੈਨੂੰ ਮੈਂ ਸਮਝ ਗਿਆ ਤੇਰੀ ਗੱਲ, ਮੈਂ ਸਮਝ ਗਿਆ, ਮੈਂ ਰਿਕੀ 60 ਨੂੰ ਕਹਿੰਦੇ ਹੋ। ਕਿਉਂ ਤੈਨੂੰ ਪਤਾ ਮੈਂ ਕਿਹਾ ਮੈਂ ਤੈਨੂੰ ਅੱਗੇ ਮੋੜਿਆ ਕਿਤੇ ਯਾਰ, ਕਿੰਨੇ ਪਸ਼ੂ ਲੈ ਲਏ ਤੈਨੂੰ? ਫੇਰ ਮੈਂ ਯਾਰ ਕੋਈ ਮੈਂ ਵੇਚਣ ਨੂੰ ਲਿਆਇਆ, ਮੈਂ ਇੱਥੇ ਕਰਵਾਇਆ ਤੋਂ।
ਦੁੱਧ ਹੈਗਾ ਜੀ ਥੱਲੇ ਤੇ ਮਾੜਾ ਮੋਟਾ।
ਨਹੀਂ, ਮਾੜਾ ਮੋਟਾ ਹੀ ਹੈ।
ਉਹ ਤੂੰ ਤੋੜ ਕੇ ਦੇਖ, ਮੈਂ ਕੋਈ ਜਵਾਬ।
70,000 ਦੀ ਮੱਝ। ਆਟੂ ਚ ਬੰਨੀਆਂ ਖੜੀਆਂ ਨੇ ਕਿਹੜੀਆਂ, ਇਹ ਵੀ ਟੌਪ ਦੀਆਂ। ਆਹ ਦੇਖੋ ਝੋਟੀ ਕਿੰਨੀ ਸਿਰੇ ਦੀ ਆ, ਕਿਹੜੀ ਰਿੰਗੀ ਜਾਂਦੀ ਹੈ। ਇਹਦੇ ਥੱਲੇ ਦੁੱਧ ਵੀ ਹੈ। ਤੇ ਆਹ ਦੇਖੋ, ਉਹ ਦਿਖਾਵਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਾ, ਥੋੜੇ ਕੰਡੇ ਜਿਹੇ ਆ ਤੇ ਦੁੱਧ ਦੀ ਵੀ ਹੈਗਾ ਇਹਦੇ ਥੱਲੇ। ਆਹ ਦੇਖ, ਇਹਦੇ ਵਿੱਚ ਚੰਗੀਆਂ ਜ਼ਬਰਦਸਤ ਮੱਝਾਂ ਨੇ। ਪਹਿਲੇ ਪਾਸੇ ਦੀ ਦੇਖਣਾ ਆ, ਉਹਲੇ ਚ ਬੰਨ ਜਾਂਦੇ ਆ ਚੰਗੇ ਡੰਗਰ ਖਰੀਦ ਕੇ। ਆਹ ਦੇਖ ਕਿੱਡੀ ਜ਼ਬਰਦਸਤ ਮੱਝ ਆ। ਤੇ ਆਹ ਦੇਖ, ਆਹ ਮੱਝ ਥੱਲੇ ਵੀ ਦੁੱਧ ਹੈਗਾ ਯਾਰ। ਦੁੱਧ ਵਾਲੀਆਂ ਮੱਝਾਂ ਵੇਚੀ ਜਾਂਦੇ ਆ, ਕਮਾਲ ਦੀ ਗੱਲ ਹੈ। ਉਹ ਮੈਂ ਛੋਲੇ 'ਚ ਖੜੀ ਆ ਉਧਰ ਕੰਡੇ ਵਾਲੇ ਤੁਹਾਨੂੰ ਦਿਖਾਵਾਂ, ਬਿਲਕੁਲ ਸਿਰਾ ਮੱਝ ਹੈਗੀ, ਰੰਗ ਲੱਗ ਗਿਆ ਤੇ ਬਸ ਇਹ ਕਾਟੂ 'ਚ ਜਾਣਗੀਆਂ ਹੁਣ। ਆਹ ਛੋਟੇ ਬੱਚੇ ਆ, ਠੀਕ ਆ।
ਹਾਂਜੀ, ਇਹ ਛੋਟੇ ਬੱਚੇ।
ਇਹ ਕਿੰਨੇ ਚਿਰ ਦੀ ਆ?
ਇਹ ਹਜੇ 9 ਮਹੀਨੇ ਦੀ ਕੱਟੀ ਹੈ ਜੀ।
ਅੱਛਾ, ਠੀਕ ਆ।
ਹਾਂਜੀ।
ਇਹ ਇੰਨੀਆਂ ਛੋਟੀਆਂ ਕਿਉਂ ਵੇਚਦੇ ਹੋ? ਕੱਖ ਕੁੱਖ ਪਾਉਣ ਦੇ ਮਾਰੇ?
ਇਹ ਬਸ ਕੱਖ ਪਾਉਣ ਦੇ ਮਾਰੇ ਜੀ, ਫਿਰ ਉੱਥੇ ਡੈਰੀ ਫਾਰਮ ਤੁਹਾਨੂੰ ਪਤਾ ਜੀ, ਮੁੱਲ ਦੀ ਹਰੇਕ ਚੀਜ਼ ਹੁੰਦੀ ਹੈ ਹਨਾ ਜੀ, ਉਹ ਨਹੀਂ ਉਹ ਕਰ ਸਕਦੇ ਜੀ।
ਹਾਂ, ਠੀਕ ਆ। ਤੇ ਰੱਖਣ ਵਾਲੇ ਵਾਸਤੇ ਬਹੁਤ ਚੰਗੀ ਗੱਲ ਆ।
ਹਾਂਜੀ, ਰੱਖਣ ਵਾਸਤੇ ਚੰਗੀ ਹੈ ਜੀ ਇਹ, ਸੋਨਾ ਜ਼ਮੀਨ ਤੇ ਕੱਟੀ ਇਹ ਡੇਲੀ ਵੱਧਦੀ ਹੈ ਜੀ।
ਹਾਂ ਹਾਂ, ਹੋਰ ਵੱਧਦੀ ਆ।
ਠੀਕ ਹੈ ਜੀ, ਇਹ ਘਾਟੇ ਵਾਲਾ ਕੰਮ ਤਾਂ ਹੈ ਨਹੀਂ ਜੀ।
ਹਾਂ ਹਾਂ ਹਾਂ। ਇਹ ਮੋਬਾਈਲ ਇੱਕ ਨੰਬਰ ਫੇਰ ਬੋਲ।
88376 ਜੀ 68046।
ਹਾਂ, ਕੋਈ ਨਹੀਂ, ਜਾਇਜ਼ ਜੇ ਬਣ ਕੇ ਦੇ ਦੀ, ਕਿਹੜਾ ਬਾਈ ਵੀਡੀਓ ਫੋਨ ਦੇ ਤੇ ਆਊਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਚੰਗਾ ਚੰਗਾ।
ਓਕੇ।